Pro Punjab Tv ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤੇ ਇਸ ਵੇਲੇ ਦੀ ਬੇਹੱਦ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿਹੜੇ ਵਿਦਿਆਰਥੀ ਆਸਟ੍ਰੇਲੀਆ ਜਾ ਕੇ ਪੜ੍ਹਨਾ ਚਾਹੁੰਦੇ, ਪੰਜਾਬੀ ਖਾਸ ਕਰਕੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਆਸਟ੍ਰੇਲੀਆ ਜਾ ਕੇ ਪੜ੍ਹ ਰਹੇ ਨੇ, ਤੇ ਜਿਹੜੇ ਆਸਟ੍ਰੇਲੀਆ ਜਾ ਕੇ ਪੜ੍ਹਨਾ ਚਾਹੁੰਦੇ ਨੇ ਤਾਂ ਉਹਨਾਂ ਦੇ ਲਈ ਬੇਹੱਦ ਹੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤਾਂ ਦੱਸ ਦੇਣਾ ਚਾਹੁੰਦੇ ਕਿ ਆਸਟ੍ਰੇਲੀਅਨ ਸਰਕਾਰ ਦੇ ਵੱਲੋਂ ਕਾਲਜ ਬੰਦ ਕਰ ਦਿੱਤੇ ਗਏ। ਤਕਰੀਬਨ ਡੇਢ ਸੌ ਕਾਲਜ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਤੇ ਇੱਕ ਸੌ ਚਾਲੀ ਕਾਲਜਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਆ। ਤਾਂ ਫੇਕ ਕਾਲਜ ਚਲਾ ਰਹੇ ਸੀਗੇ, ਆਸਟ੍ਰੇਲੀਆ ਸਰਕਾਰ ਨੇ ਫੇਕ ਕਾਲਜਾਂ ਦੇ ਉੱਤੇ ਵੱਡੀ ਕਾਰਵਾਈ ਕਰ ਦਿੱਤੀ ਗਈ ਆ। ਟ੍ਰੇਨਿੰਗ ਦੇਣ ਦੇ ਬਹਾਨੇ ਫੇਕ ਕਾਲਜ ਚਲਾ ਰਹੇ ਸੀਗੇ। ਤਾਂ ਵੱਡੀ ਅਪਡੇਟ ਜਿਹੜੀ ਆ ਲੈ ਕੇ ਹਾਜ਼ਰ ਹੋਏ ਆ। ਤਾਂ ਦੱਸ ਦੇਣਾ ਚਾਹੁੰਦੇ ਕਿ ਕਾਲਜ ਕੋਰਸ ਕਰਵਾਉਣ ਦੇ ਬਹਾਨੇ ਜਿਹੜਾ ਆ ਫੇਕ ਕਾਲਜ ਚਲਾ ਰਹੇ ਸੀਗੇ, ਕੋਰਸ ਕਰਵਾਉਣ ਦਾ ਦਾਅਵਾ ਤਾਂ ਕਰਦੇ ਸੀਗੇ ਪਰ ਜਾਂਚ ਦੇ ਵਿੱਚ ਜਿਹੜੇ ਆ ਸਬੂਤ ਨਹੀਂ ਦੇ ਸਕੇ, ਜਿਸ ਕਰਕੇ ਸਰਕਾਰ ਨੇ ਵੱਡਾ ਫੈਸਲਾ ਲਿਆ। ਤਕਰੀਬਨ ਡੇਢ ਸੌ ਕਾਲਜਾਂ ਨੂੰ ਸਰਕਾਰ ਨੇ ਬੰਦ ਕਰ ਦਿੱਤਾ। ਇਸ ਤੋਂ ਇਲਾਵਾ ਇੱਕ ਸੌ ਚਾਲੀ ਕਾਲਜਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਆ। ਤਾਂ ਇਹ ਵੀ ਦੱਸ ਦੇਣਾ ਚਾਹੁੰਦੇ ਆ ਕਿ ਪੈਂਤੀ ਫੀਸਦੀ ਕਾਲਜ ਜਿਹੜੇ ਆ ਨਿਊ ਸਾਊਥ ਵੇਲਸ ਦੇ ਪੈਂਤੀ ਫੀਸਦੀ ਕਾਲਜ ਬੰਦ ਕੀਤੇ ਗਏ। ਇਸ ਦੇ ਵਿੱਚ ਇਸ ਤੋਂ ਇਲਾਵਾ ਕੁਇਨਸਲੈਂਡ ਦੇ ਉਨੱਤੀ ਫੀਸਦੀ ਕਾਲਜ ਬੰਦ ਕੀਤੇ ਗਏ ਤੇ ਇਸ ਤੋਂ ਇਲਾਵਾ ਵਿਕਟੋਰੀਅਨ ਦੇ ਉੱਨੀ ਫੀਸਦੀ ਕਾਲਜ ਇਸ ਦੇ ਵਿੱਚ ਸ਼ਾਮਲ ਨੇ, ਜਿਸ ਦੇ ਉੱਤੇ ਸ਼ਿਕ- ਸ਼ਿਕੰਜਾ ਕੱਸਿਆ, ਆਸਟ੍ਰੇਲੀਅਨ ਸਰਕਾਰ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਖਾਸ ਕਰਕੇ ਇੰਟਰਨੈਸ਼ਨਲ ਵਿਦਿਆਰਥੀ ਇਹਨਾਂ ਕਾਲਜਾਂ ਦੇ ਵਿੱਚ ਪੜ੍ਹਦੇ ਸੀਗੇ, ਉਹਨਾਂ ਨੂੰ ਕਿਤੇ ਨਾ ਕਿਤੇ ਹੁਣ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਇਹ ਕਾਲਜ ਡੇਢ ਸੌ ਦੇ ਕਰੀਬ ਕਾਲਜ ਬੰਦ ਕਰ ਦਿੱਤੇ ਗਏ। ਹਾਲਾਂਕਿ ਸਰਕਾਰ ਦੇ ਵੱਲੋਂ ਜ਼ਰੂਰ ਉੱਥੇ ਪ੍ਰਬੰਧ ਕੀਤੇ ਜਾਣਗੇ ਨਾ ਵਿਦਿਆਰਥੀਆਂ ਦੀ ਐਡਮਿਸ਼ਨਾਂ ਹੋਰਨਾਂ ਕਾਲਜਾਂ ਦੇ ਵਿੱਚ ਵੀ ਕੀਤੀਆਂ ਜਾਣਗੀਆਂ, ਪਰ ਕਿਤੇ ਨਾ ਕਿਤੇ ਜਿਹੜੇ ਨਵੇਂ ਵਿਦਿਆਰਥੀ ਇੱਥੋਂ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਸੋਚ ਰਹੇ ਨੇ, ਆਸਟ੍ਰੇਲੀਆ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਸੋਚ ਰਹੇ ਨੇ, ਤਾਂ ਉਹਨਾਂ ਲਈ ਬੇਹੱਦ ਹੀ ਜ਼ਰੂਰੀ ਖਬਰ ਹੈ ਕਿ ਜਿਹੜੇ ਫੇਕ ਕਾਲਜ ਆ ਉਹਨਾਂ ਤੋਂ ਬਚ ਕੇ ਰਹੋ, ਕਿਉਂਕਿ ਇਹ ਵੋਕੇਸ਼ਨਲ ਐਜੂਕੇਸ਼ਨਸ ਵਗੈਰਾ ਦਿੰਦੇ ਨੇ, ਜਿਸ ਦੇ ਵਿੱਚ ਵੱਖੋ ਵੱਖਰੀਆਂ ਸਿਖਲਾਈਆਂ ਅ, ਹੁੰਦੀਆਂ, ਸਿਖਲਾਈਆਂ ਨਾਲ ਅ, ਸੰਬੰਧਿਤ ਜਿਹੜੇ ਆ ਕੋਰਸ ਕਰਵਾਉਂਦੇ ਨੇ, ਵੱਖੋ ਵੱਖ ਸਿਖਲਾਈ ਦਿੱਤੀ ਜਾਂਦੀ ਹੈ, ਜਿਸ ਨੂੰ ਲੈ ਕੇ ਇਹ ਜਿਹੜੇ ਵੋਕੇਸ਼ਨਲ ਕਾਲਜ ਜਿਹੜੇ ਆ ਇਹ ਟ੍ਰੇਨਿੰਗ ਦਿੰਦੇ ਨੇ, ਤਾਂ ਉਸ ਨੂੰ ਲੈ ਕੇ ਇਹਨਾਂ ਉੱਤੇ ਸ਼ਿਕੰਜਾ ਕੱਸਿਆ ਗਿਆ, ਕਿਉਂਕਿ ਇਹ ਕੋਰਸ ਕਰਵਾਉਣ ਦਾ ਦਾਅਵਾ ਤਾਂ ਕਰਦੇ ਸੀਗੇ ਪਰ ਜਾਂਚ ਦੇ ਵਿੱਚ ਜਿਹੜੇ ਆ ਫੇਲ ਹੁੰਦੇ ਹੋਏ ਨਜ਼ਰ ਆਏ, ਜਾਂਚ ਦੇ ਸਬੂਤ ਨਹੀਂ ਦੇ ਸਕੇ। ਇਸ ਕਰਕੇ ਇਹਨਾਂ ਨੂੰ ਜਿਹੜਾ ਹੈ ਆਸਟ੍ਰੇਲੀਅਨ ਸਕਿੱਲ ਕੁਆਲਿਟੀ ਅਥਾਰਟੀ ਦੇ ਵੱਲੋਂ ਅ, ਬੰਦ ਕਰ ਦਿੱਤਾ ਗਿਆ। ਵੱਡੀ ਕਾਰਵਾਈ ਉਹਨਾਂ ਵੱਲੋਂ ਕੀਤੀ ਗਈ ਆ। ਅਠੱਤੀ ਸੌ ਦੇ ਵਿੱਚੋਂ ਅਠੱਤੀ ਸੌ ਸਿਖਲਾਈ ਸੰਸਥਾਵਾਂ ਤਕਰੀਬਨ ਆਸਟ੍ਰੇਲੀਆ ਦੇ ਵਿੱਚ ਆ, ਜਿਨ੍ਹਾਂ ਵਿੱਚੋਂ ਡੇਢ ਸੌ ਸਿਖਲਾਈ ਸੰਸਥਾਵਾਂ ਨੂੰ ਬੰਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਇੱਕ ਸੌ ਚਾਲੀ ਸੰਸਥਾਵਾਂ ਨੂੰ ਅ, ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੰਦ ਵੀ ਕੀਤੇ ਜਾ ਸਕਦੇ। ਤਾਂ ਖਾਸ ਕਰਕੇ ਜਿਹੜੇ ਪੰਜਾਬੀ, ਖਾਸ ਕਰਕੇ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨ ਜਾਂਦੇ ਆ, ਤਾਂ ਜਿਹੜੇ ਪੰਜਾਬੀ ਖਾਸ ਕਰਕੇ ਹੁਣ ਸੋਚ ਰਹੇ ਨੇ ਕਿ ਆਸਟ੍ਰੇਲੀਆ ਵਿੱਚ ਜਾ ਕੇ ਪੜ੍ਹਾਈ ਕਰਾਂਗੇ, ਉੱਥੇ ਸੈਟਲ ਹੋਵਾਂਗੇ, ਤਾਂ ਉਹਨਾਂ ਲਈ ਬੇਹੱਦ ਹੀ ਜ਼ਰੂਰੀ ਖਬਰ ਹੈ ਕਿ ਨਕਲੀ ਕਾਲਜਾਂ ਦੇ ਝਾਂਸੇ ਦੇ ਵਿੱਚ ਤੁਸੀਂ ਵੀ ਕਿਤੇ ਫਸ ਨਾ ਜਾਇਓ, ਨਕਲੀ ਕਾਲਜਾਂ ਤੋਂ ਬਚ ਕੇ ਰਹੋ, ਕਿਉਂਕਿ ਸਰਕਾਰ ਹੁਣ ਸਖਤ ਹੋ ਚੁੱਕੀ ਆ। ਸਰਕਾਰ ਦੇ ਵੱਲੋਂ ਵੱਡੇ ਫੈਸਲੇ ਲਏ ਜਾ ਰਹੇ, ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਇਹਨਾਂ ਕਾਲਜਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ। ਤਾਂ ਵੱਡੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਜ- ਕਰ ਰਹੇ ਹਾਂ ਕਿ ਨਕਲੀ ਕਾਲਜਾਂ ਦੇ ਉੱਤੇ ਆਸਟ੍ਰੇਲੀਆ ਦੀ ਸਰਕਾਰ ਨੇ ਸ਼ਿਕੰਜਾ ਕੱਸਿਆ। ਤਕਰੀਬਨ ਡੇਢ ਸੌ ਕਾਲਜ ਬੰਦ ਕਰ ਦਿੱਤੇ ਗਏ ਤੇ ਇਸ ਤੋਂ ਇਲਾਵਾ ਇੱਕ ਸੌ ਚਾਲੀ ਕਾਲਜਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ। ਤਾਂ ਆਸਟ੍ਰੇਲੀਆ ਜਾ ਕੇ ਪੜ੍ਹਨ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਿਓ ਤੇ ਇਸ ਤੋਂ ਇਲਾਵਾ ਨਕਲੀ ਕਾਲਜਾਂ ਤੋਂ ਬਚ ਕੇ ਰਹਿਣਾ, ਕਿਉਂਕਿ ਜਿਹੜੇ ਕਾਲਜ ਪ੍ਰੋਫੈਸ਼ਨਲੀ ਚੱਲ ਰਹੇ ਜਾਂ ਅਫੀਸ਼ੀਅਲ ਕਾਲਜ ਹੈਗੇ ਆ, ਤਾਂ ਉਹਨਾਂ ਵਿੱਚ ਹੀ ਐਡਮਿਸ਼ਨ ਲੈਣਾ, ਇਹਨਾਂ ਨਕਲੀ ਕਾਲਜਾਂ ਤੋਂ ਸਾਵਧਾਨ ਰਹਿਣਾ ਆਸਟ੍ਰੇਲੀਆ ਜਾਣ ਤੋਂ ਪਹਿਲਾਂ।